ਸੋ ਇੱਕ ਬੇਹੱਦ ਮੰਦਭਾਗੀ ਘਟਨਾ ਵਾਪਰੀ ਹੈ। ਨਾਬਾਲਗ ਨੂੰ ਛੇੜਨ ਤੋਂ ਰੋਕਣ ਤੇ ਇਹ ਜਿਹੜਾ ਵਿਵਾਦ ਹੋ ਜਾਂਦਾ ਹੈ। ਸੋ ਦੱਸ ਦਈਏ ਕਿ ਇਸ ਮੌਕੇ ਤੇ ਵਿਵਾਦ ਇੰਨਾ ਵੱਧ ਜਾਂਦਾ ਹੈ ਕਿ ਕਿਰਪਾਨਾਂ, ਪਿਸਤੌਲਾਂ ਤੇ ਦਾਤਰਾਂ ਨਾਲ ਪਰਿਵਾਰ ਤੇ ਹਮਲਾ ਕੀਤਾ ਜਾਂਦਾ ਹੈ। ਸੋ ਮਾਮਲਾ ਅੰਮ੍ਰਿਤਸਰ ਦਾ ਦੱਸਿਆ ਜਾ ਰਿਹਾ ਹੈ। ਅੰਮ੍ਰਿਤਸਰ ਦੇ ਡੀਐਸਪੀ ਅਟਾਰੀ ਦੇ ਅਧੀਨ ਹੀ ਆਉਂਦੇ ਪਿੰਡ ਭਗਤਪੁਰਾ ਤੋਂ ਸਾਹਮਣੇ ਆਇਆ ਇਹ ਮਾਮਲਾ, ਜਿੱਥੇ ਨਾਬਾਲਗ ਲੜਕੀ ਨੂੰ ਛੇੜਨ ਤੋਂ ਰੋਕਣ ਤੇ ਮਾਪਿਆਂ ਦੇ ਘਰ ਗੁੰਡਾਗਰਦੀ ਦਾ ਨੰਗਾ ਨਾਚ ਹੋਇਆ। ਆਰੋਪੀਆਂ ਵੱਲੋਂ ਤੇਜ਼ਧਾਰ ਹਥਿਆਰਾਂ ਦੇ ਨਾਲ ਘਰ ਦੀ ਭੰਨਤੋੜ ਕੀਤੀ ਗਈ, ਫਾਇਰ ਕੀਤੇ ਗਏ ਨੇ, ਜਿਸ ਨਾਲ ਪਰਿਵਾਰ ਸਦਮੇ ਦੇ ਵਿੱਚ ਹੈ। ਪੁਲਿਸ ਵੱਲੋਂ ਮੌਕੇ ਤੇ ਜਾਂਚ ਕਰਕੇ ਕਾਰਵਾਈ ਦਾ ਭਰੋਸਾ ਵੀ ਹੈ ਜਿਹੜਾ ਦਿੱਤਾ ਗਿਆ। ਸੋ ਇਸ ਸਬੰਧ ਵਿੱਚ ਜਾਣਕਾਰੀ ਦਿੰਦਿਆਂ ਪੀੜਿਤ ਪਰਿਵਾਰ ਨੇ ਕੀ ਕੁਝ ਆਖਿਆ, ਆਓ ਤੁਹਾਨੂੰ ਸੁਣਾਉਂਦੇ ਹਾਂ। ਅੰਮ੍ਰਿਤਸਰ ਤੋਂ ਬਿਊਰੋ ਰਿਪੋਰਟ, Ludhiana Live.
ਕੀ ਨਾਂ ਜੀ?
ਹਾਂਜੀ, ਰਵਿੰਦਰ ਕੌਰ ਨਾਮ ਹੈ ਮੇਰਾ।
ਕਿਹੜਾ ਪਿੰਡ ਜੀ?
ਹਾਂ, ਭਗਤੂਪੁਰਾ ਹੈ।
ਕੀ ਗੱਲ ਹੋਈ ਹੈ?
ਸਰ, ਗੱਲ ਇਹ ਹੋਈ ਕਿ ਸਾਡੇ ਨਾਲ ਗਵਾਂਢੀ ਹੈਗੇ ਆ, ਇਹ ਘਰ 15-20 ਮੁੰਡੇ ਚੱਤੋ ਪੈਰ ਇਹਨਾਂ ਦੇ ਘਰ ਰਹਿੰਦੇ ਆ ਤੇ ਇਹਨਾਂ ਨੇ ਮੇਰੀ ਗੁੜੀਆ ਨੂੰ ਮੈਂ ਸਮਾਨ ਲੈਣ ਭੇਜਿਆ, ਇਹਨਾਂ ਨੇ ਮੇਰੀ ਗੁੜੀਆ ਨਾਲ ਸ਼ਰਾਰਤ ਕੀਤੀ ਹੈ ਤੇ ਮੈਂ ਇਹਨਾਂ ਨੂੰ ਰੋਲਾ ਪਾਇਆ। ਇਹਨਾਂ ਦੇ ਘਰ ਅਸੀਂ ਲਾਮਾ ਲੈ ਕੇ ਗਏ ਆ। ਇਹਨਾਂ ਨੇ ਪਹਿਲਾਂ ਇੱਕ ਵਾਰ ਪਹਿਲਾਂ ਉਦੋਂ ਬੰਦੇ ਪਵਾਤੇ, ਮੇਰੇ ਘਰ ਵਾਲੇ ਦੇ ਗਲ ਪੈ ਗਏ। ਮੈਂ ਆਪਣੇ ਘਰ ਵਾਲੇ ਨੂੰ ਦਬੁਰਜੀਓਂ ਸੱਦਿਆ, ਸਾਡੀ ਫਾਸਟ ਫੂਡ ਦੀ ਰੇਹੜੀ ਹੈ ਦਬੁਰਜੀ। ਉਹਨਾਂ ਨੂੰ ਅਸੀਂ ਸੱਦਿਆ ਕਿ ਆਓ ਕਿ ਇਸ ਤਰ੍ਹਾਂ ਇਸ ਤਰ੍ਹਾਂ ਗੱਲ ਹੋ ਗਈ। ਇਹ ਆਏ ਪਹਿਲਾਂ, ਉਦੋਂ ਮੇਰੇ ਘਰ ਵਾਲੇ ਦੇ ਗਲ ਪੈ ਗਏ। ਮੁੜ ਕੇ ਅਸੀਂ ਇਸ ਤਰ੍ਹਾਂ ਡਰ ਡੁਰ ਗਏ ਕਿ ਹਾਂ ਵੀ ਇਹ ਜ਼ਿਆਦੇ ਬੰਦੇ ਬੁੰਦੇ ਨਾ ਲੈ ਆਉਣ। ਫਿਰ ਸਾਨੂੰ ਸਾਰਿਆਂ ਨੂੰ ਦੱਸਿਆ ਕਿ ਇਹ ਬੰਦੇ ਲੈ ਆਏ ਆ। ਅਸੀਂ ਭੱਜ ਕੇ ਕਿਸੇ ਦੇ ਘਰ ਵੜ ਗਏ ਆ। ਮਗਰੋਂ ਇਹਨਾਂ ਨੇ ਸਾਡਾ ਸਾਰਾ ਘਰ ਤੋੜਤਾ ਹੈ।
ਕਿੰਨਾ ਕੁ ਨੁਕਸਾਨ ਹੋ ਗਿਆ?
ਬਹੁਤ ਜ਼ਿਆਦਾ ਨੁਕਸਾਨ ਹੋਇਆ।
ਕਿਹੜੇ ਕਿਹੜੇ ਹਥਿਆਰ ਸੀ ਇਹਨਾਂ ਕੋਲ?
ਉਹਨਾਂ ਕੋਲ ਹੈਗੇ ਦਾਤਰ ਲੈ ਕੇ ਆਏ, ਕਿਰਪਾਨਾਂ, ਪਿਸਤੌਲਾਂ ਵੀ ਲੈ ਕੇ ਆਏ ਆ। ਫੈਰ ਕੱਢੇ, ਸੱਤ ਫੈਰ ਕੱਢੇ ਇਹਨਾਂ ਨੇ। ਚਾਰ ਫੈਰ ਇਹਨਾਂ ਨੇ ਮੇਰੇ ਜੇਠ ਦੇ ਘਰ ਕੱਢੇ ਆ, ਤਿੰਨ ਫੈਰ ਇਹਨਾਂ ਨੇ ਸਾਡੀ ਗਲੀ 'ਚ ਕੱਢੇ ਆ ਸਰ।
ਕਿਸ ਤਰ੍ਹਾਂ ਤੁਸੀਂ ਜਾਨ ਬਚਾਈ ਆਪਣੀ?
ਅਸੀਂ ਭੱਜ ਕੇ ਕਿਸੇ ਦੇ ਘਰ ਵੜ ਕੇ ਜਾ ਕੇ ਲੁੱਕ ਗਏ ਆ।
ਤੁਹਾਨੂੰ ਗਾਂਹ ਵੀ ਖਤਰਾ ਨੇ?
ਹਾਂਜੀ, ਗਾਂਹ ਵੀ ਬਹੁਤ ਖਤਰਾ ਸਰ ਸਾਨੂੰ। ਇਹ ਕੁਛ ਵੀ ਕਰਦੇ, ਹੁਣ ਵੀ ਧਮਕੀਆਂ ਲਾ ਰਹੇ ਆ ਕਿ ਅਸੀਂ ਨਹੀਂ ਇਹਨਾਂ ਨਾਲ ਕੁਛ ਨਿਬੇੜਨਾ, ਅਸੀਂ ਮਾਰਨੇ ਇਹਨਾਂ ਦੇ ਬੰਦੇ।
ਪੁਲਿਸ ਆਈ ਮੌਕੇ ਤੇ?
ਹਾਂਜੀ, ਪੁਲਿਸ ਸਾਹਿਬ ਆਏ ਆ, ਐਸਐਚਓ ਸਰ ਆਏ ਹੈਗੇ ਚਾਟੀਵਿੰਡ ਥਾਣੇ ਤੋਂ, ਡਿਪਟੀ ਸਾਹਿਬ ਆਏ ਆ, ਸਾਰਾ ਮੌਕਾ ਵਾਰਦਾਤ ਦੇਖ ਕੇ ਗਏ ਆ। ਪਿੰਡਾਂ ਦੇ ਸਰਪੰਚ, ਬਲਾਕ ਦੇ ਮੈਂਬਰ ਸਭ ਆ ਕੇ ਸਾਰਾ ਮੌਕਾ ਦੇਖ ਕੇ ਜਾ ਚੁੱਕੇ ਹੈਗੇ।
ਕੀ ਮੰਗ ਕਰਦੇ ਹੋ?
ਮੰਗ ਇਹੋ ਕਰਦੇ ਆ ਕਿ ਇਹਨਾਂ ਲੋਕਾਂ ਤੋਂ ਪਿੰਡ 'ਚ ਬਿਲਕੁਲ ਇਹਨਾਂ ਦਾ ਆਉਣਾ ਜਾਣਾ ਬੰਦ ਕਰਾਇਆ ਜਾਵੇ ਔਰ ਇਹਨਾਂ ਨੂੰ ਸਖਤ ਤੋਂ ਸਖਤ ਇਹਨਾਂ ਦੀ ਕਾਰਵਾਈ ਕੀਤੀ ਜਾਵੇ।
ਹਾਂਜੀ। ਹਾਂਜੀ ਵੀਰ ਜੀ, ਕੀ ਨਾਂ ਜੀ?
ਮੇਰਾ ਨਾਂ ਧਰਮਿੰਦਰ ਹੈ ਸਰ।
ਤੇ ਕਿਹੜਾ ਪਿੰਡ ਜੀ?
ਪਿੰਡ ਭਗਤੂਪੁਰਾ ਸਰ।
ਕੀ ਗੱਲ ਹੋਈ ਘਰ 'ਚ?
ਸਰ, ਅੱਜ ਇਹਨਾਂ ਨੇ ਦੋ ਨੰਬਰ ਦਾ ਕੰਮ ਕਰਦੇ ਨੇ ਇਹ ਮੁੰਡੇ, ਸਾਡੇ ਗਵਾਂਢੀ ਹੈਗੇ ਨੇ ਨਾਲ। ਇਹ ਬੰਦੇ ਬੁੰਦੇ ਲੈ ਗਏ, ਇਹਨਾਂ ਨੇ ਇੱਧਰ ਤੰਗ ਬੜਾ ਪਰੇਸ਼ਾਨ ਬੜਾ ਕੀਤਾ ਸੀ ਤੇ ਇਹਨਾਂ ਨੇ ਥੋੜ੍ਹੀ ਜਿਹੀ ਹਰਕਤ ਕੀਤੀ ਸਾਡੀ ਗੁੜੀਆ ਨਾਲ ਤੇ ਉਹਦਾ ਕਰਕੇ ਅਸੀਂ ਇਹਨਾਂ ਨੂੰ ਡੱਕਿਆ, ਬੋਲਿਆ ਤੇ ਆਹ ਵੇਖੋ ਉਹਨਾਂ ਨੇ ਸਾਡੇ ਘਰ ਦਾ ਨੁਕਸਾਨ ਕਿੰਨਾ ਕਰਤਾ ਜੀ ਕਿ ਤੁਸੀਂ ਸਾਨੂੰ ਕੌਣ ਹੁੰਦੇ ਡੱਕਣ ਵਾਲੇ। ਇੱਥੇ ਗੋਲੀਆਂ ਚਲਾ ਕੇ ਗਏ ਨੇ, ਫਾਇਰ ਕਰਕੇ ਗਏ ਨੇ ਸਰ। ਆਹ ਵੇਖੋ, ਸਾਰਾ ਮੇਰੇ ਘਰ ਦਾ ਨੁਕਸਾਨ ਕਰਤਾ ਨੇ।
ਕਿੰਨੇ ਵਜੇ ਦੀ ਗੱਲ ਹੈ? ਕਿੰਨੇ ਕੁ ਵਜੇ ਦੀ ਗੱਲ ਹੈ?
ਇਹ ਰਾਤ ਦੀ ਗੱਲ ਹੈ ਸਰ।
ਤੇ ਕਿੰਨੇ ਜਣੇ ਆਏ ਸੀ?
ਇਹ ਸਰ ਘੱਟੋ ਘੱਟ 30-35 ਬੰਦੇ ਹੈਗੇ ਸੀ। ਹਾਂਜੀ।
ਕੀ ਕੀ ਹਥਿਆਰ ਸੀ ਇਹਨਾਂ ਕੋਲ?
ਹਾਂਜੀ।
ਕੀ ਕੀ ਹਥਿਆਰ ਸੀ ਇਹਨਾਂ ਕੋਲ?
ਹਥਿਆਰ ਸਰ ਉਹਨਾਂ ਕੋਲ ਬੰਦੂਕਾਂ ਹੈਗੀਆਂ ਸੀ ਤੇ ਆਪਣੇ ਦਾਤਰ ਵਗੈਰਾ ਹੈਗੇ, ਕਿਰਪਾਨਾਂ ਵਗੈਰਾ ਹੈਗੀਆਂ ਸੀ।
ਆਹ ਦੇਖੋ, ਆਹ ਸਾਰਾ ਨੁਕਸਾਨ ਕਰਕੇ ਗਏ ਨੇ ਮੇਰਾ।
ਤੁਸੀਂ ਉਹ ਕਿੱਥੇ ਫਿਰ ਆਪਣੀ ਜਾਨ ਬਚਾਈ?
ਅਸੀਂ ਤੇ ਸਰ ਆਪਾਂ ਪੁਲਿਸ ਆਈ ਸੀ ਤੇ ਬੰਦੇ ਬੁੰਦੇ ਉਹਨਾਂ ਦੇ ਆਏ ਸੀ ਤਾਂ ਅਸੀਂ ਤੇ ਘਰੋਂ ਭੱਜ ਗਏ ਹਾਂ ਆਪਣੇ।
ਹੂੰ ਹੂੰ
ਅਸੀਂ ਘਰੋਂ ਚਲੇ ਗਏ ਕਿ ਜੇ ਜ਼ਿਆਦਾ ਨੁਕਸਾਨ ਨਾ ਹੋ ਜੇ ਆਪਣਾ। ਇਸ ਕਰਕੇ ਉਹਨਾਂ ਨੇ ਵੇਖਿਆ ਕਿ ਇਹਨਾਂ ਦੇ ਘਰ ਕੋਈ ਨਹੀਂ ਹੈਗਾ ਤੇ ਉਹਨਾਂ ਨੇ ਆਪੇ ਭੰਨ ਤੋੜ ਕਰਤੀ।
ਕਿੰਨਾ ਕੁ ਨੁਕਸਾਨ ਹੋਇਆ ਹੁਣ ਤੱਕ?
ਹਾਂਜੀ।
ਨੁਕਸਾਨ ਕਿੰਨਾ ਕੁ ਹੋ ਗਿਆ?
ਨੁਕਸਾਨ ਤੇ ਸਰ ਬਹੁਤ ਜ਼ਿਆਦਾ ਹੋ ਗਿਆ, ਤੁਸੀਂ ਦੇਖ ਹੀ ਲਿਆ ਆ ਕੇ ਜਿੰਨਾ ਨੁਕਸਾਨ ਹੋਇਆ ਹੈ।
ਪੁਲਿਸ ਆਈ ਮੌਕੇ 'ਤੇ?
ਹਾਂਜੀ, ਪੁਲਿਸ ਆਏ ਆ, ਮੌਕਾ ਵੇਖ ਕੇ ਗਏ ਨੇ, ਪਰ ਪੁਲਿਸ ਵਾਲਿਆਂ ਦੇ ਅਜੇ ਤੱਕ ਤੇ ਚਲੋ।
ਛੋਟਾ।
ਹਾਂਜੀ।
ਕੀ ਮੰਗ ਕਰਦੇ ਹੋ?
ਮੰਗ ਅਸੀਂ ਇਹੀ, ਇਹਨਾਂ ਨੂੰ ਕੜੀ ਤੋਂ ਕੜੀ ਸਜ਼ਾ ਦਿੱਤੀ ਜਾਵੇ ਇਹਨਾਂ ਨੂੰ ਤੇ ਇਹਨਾਂ ਦੇ ਜਿਹੜੇ 2 ਨੰਬਰ ਦੇ ਧੰਦੇ ਉਹ ਬੰਦ ਕਰਾਏ ਜਾਣ।
ਹਾਂਜੀ, ਮੇਰੇ ਬਲਾਕ ਦੇ ਅਧੀਨ ਆਉਂਦੇ ਪਿੰਡ ਭਗਤੂਪੁਰੇ ਵਿੱਚ ਜਿਹੜੀ ਰਾਤ ਨੂੰ ਵਾਰਦਾਤ ਹੋਈ ਆ, ਬਹੁਤ ਹੀ ਸ਼ਰਮਨਾਕ ਗੱਲ ਆ। ਕਿਸੇ ਦੇ ਘਰ ਵਿੱਚ ਆਣ ਕੇ ਏਡਾ ਤਗੜਾ ਨੁਕਸਾਨ ਕਰਨਾ। ਤੇ ਆਣ ਕੇ ਪਤਾ ਲੱਗਾ ਵਾ, ਉਹਨਾਂ ਦੇ ਘਰ ਦੇ ਵਾਰਸਾਂ ਤੋਂ ਅਸੀਂ ਪੁੱਛਿਆ ਵਾ, ਕਹਿੰਦੇ ਕਿ ਸਾਡੀ ਬੇਟੀ ਨੂੰ ਕਿਤੇ ਇਹ ਬੰਦੇ ਛੇੜਦੇ ਸੀ, ਅਸੀਂ ਉਹਨਾਂ ਦੇ ਸਬੰਧ ਦੇ ਵਿੱਚ ਉਹਨਾਂ ਨੂੰ ਡੱਕਿਆ ਵਾ ਤੇ ਜਿਹਦੇ ਕਰਕੇ ਇਹ ਸਾਰਾ ਮਾਮਲਾ ਉਹਨਾਂ ਨੇ ਰਾਤ ਆਣ ਕੇ ਬੰਦੇ ਬਾਹਰੋਂ ਅਣਪਛਾਤੇ ਬੰਦੇ ਲਿਆ ਕੇ, ਕੁਝ ਇਹਨਾਂ ਨੂੰ ਜਾਣੂ ਆ ਬੰਦੇ ਜਿਹੜੇ ਪਿੰਡ ਦੇ, ਉਹਨਾਂ ਲਿਆ ਕੇ ਉਹਨਾਂ ਦੇ ਗਲ ਪਏ ਆ, ਭੰਨ ਤੋੜ ਕੀਤੀ ਆ, ਘਰ ਦਾ ਸਾਰਾ ਤਹਿਸ ਨਹਿਸ ਕਰ ਦਿੱਤਾ ਸਮਾਨ। ਅਸੀਂ ਦੋਸ਼ੀਆਂ ਦੇ ਖਿਲਾਫ ਪੰਜਾਬ ਪੁਲਿਸ ਤੋਂ ਇਹ ਕਹਿਣਾ ਚਾਹੁੰਦੇ ਆ ਕਿ ਇਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਤਾਂ ਜੋ ਇਹੋ ਜਿਹੀ ਦਿਲਵਦੀ ਕੋਈ ਹੋਰ ਨਾ ਕਰ ਸਕੇ ਤੇ ਅਸੀਂ ਇਨਸਾਫ ਦੀ ਗੁਹਾਰ ਲਾਉਂਦੇ ਆ ਕਿ ਇਹਨਾਂ ਭਰਾਵਾਂ ਨੂੰ, ਇਹਨਾਂ ਨੂੰ ਭੈਣ ਭਰਾਵਾਂ ਨੂੰ ਇਨਸਾਫ ਮਿਲੇ। ਸੋ ਇੰਨੀਆਂ ਹੀ ਬੇਨਤੀਆਂ ਵਾ। ਸਾਡੇ ਐਸਐਚਓ ਸਾਹਿਬ ਨੂੰ ਅਸੀਂ ਕਾਲ ਕੀਤੀ ਆ ਮੌਕੇ ਤੇ, ਉਹਨਾਂ ਨੇ ਵੀ ਰਾਤੀ ਆਣ ਕੇ ਵੇਖਿਆ ਵਾ, ਸਾਰਾ ਜਾਇਜ਼ਾ ਲਿਆ ਵਾ ਤੇ ਹੁਣ ਅਸੀਂ ਚਾਹੁੰਦੇ ਆ ਕਿ ਜਿਹੜੀ ਵੀ ਕਾਰਵਾਈ ਇਹਨਾਂ ਦੇ ਉੱਤੇ ਬਣਦੀ, ਜਿਹੜੀ ਵੀ ਵੱਧ ਤੋਂ ਵੱਧ ਕਾਰਵਾਈ ਕੀਤੀ ਜਾਵੇ ਤੇ ਇਹਨਾਂ ਨੂੰ ਇਨਸਾਫ ਦਵਾਇਆ ਜਾਵੇ।
ਸਰਪੰਚ ਸਾਹਿਬ, ਸਾਡੇ ਸਰਪੰਚ ਸਾਹਿਬ ਭਗਤੂਪੁਰੇ ਤੋਂ, ਇਹ ਵੀ ਦੱਸਣਗੇ ਤੁਹਾਨੂੰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਪਿੰਡ ਭਗਤੂਪੁਰੇ ਦਾ ਸਰਪੰਚ ਹਾਂ। ਸਾਡੇ ਪਿੰਡ ਕੁਝ ਲੋਕਾਂ ਨੇ ਆਣ ਕੇ ਜਿਹੜੇ ਇਹਨਾਂ ਗੁੰਡਾਗਰਦੀ ਕਰਦੇ ਆ, ਬਹੁਤ ਜ਼ਿਆਦਾ ਨੁਕਸਾਨ ਕਰ ਦਿੱਤਾ, ਬੜੀ ਭੰਨ ਤੋੜ ਕੀਤੀ ਆ। ਅਸੀਂ ਚਾਹੁੰਦੇ ਆ ਵੀ ਆ ਸੱਦੇ ਆਪਾਂ ਚੇਅਰਮੈਨ ਬੰਦੇ ਬਲਾਕ ਦੇ, ਬਹੁਤ ਸਾਰੇ ਬੰਦੇ ਆਪਾਂ ਸੱਦੇ ਆ ਮੋਹਤਬਰ, ਤੇ ਇਹਨਾਂ ਦੇ ਸਾਹਮਣੇ ਸਾਰਾ ਹੀ ਕੁਝ ਸੀਨ ਵਿਖਾਤਾ ਵਾ।
ਹਾਂਜੀ ਸਰ, ਕੀ ਹੈ ਇਹ ਮਾਮਲਾ ਜਿਹੜਾ ਭਗਤਪੁਰ ਦਾ ਝਗੜਾ ਹੈ?
ਭਗਤੂਪੁਰ ਇੱਕ ਝਗੜਾ ਸੀਗਾ, ਕੱਲ੍ਹ ਰਿਪੋਰਟ ਹੋਈ ਸੀ। ਰਵਿੰਦਰ ਕੌਰ ਦਾ ਪਰਿਵਾਰ ਹੈ, ਉਹਨਾਂ ਦੀ ਕੋਈ ਲਾਗੇ ਮਿੱਠੀ ਹੋਣਾ ਨਾ ਕਿਤੇ ਕੋਈ ਪਹਿਲਾਂ ਇੱਕ ਦਿਨ ਤੂੰ ਤੂੰ ਮੈਂ ਮੈਂ ਹੋਈ ਆ ਅਤੇ ਮਿੱਠੀ ਜਿਹੜਾ ਹੈਗਾ ਆ ਓਂਕਾਰ ਜਸਮੇਰ ਸਿੰਘ, ਇਹਨਾਂ ਨੇ ਆਪਣੇ ਕੋਈ ਕਾਫੀ ਬਦਮਾਸ਼ ਗੁੰਡੇ ਬੁਲਾ ਕੇ ਉਹਨਾਂ ਦੀ ਘਰ ਦੀ ਜਿਹੜੀ ਆ ਬਹੁਤ ਜ਼ਬਰਦਸਤ ਤਰੀਕੇ ਨਾਲ ਨੁਕਸਾਨ ਅਤੇ ਭੰਨ ਤੋੜ ਕੀਤੀ।
ਹੂੰ ਹੂੰ ਹੂੰ
ਉਹਦੇ ਸਬੰਧ 'ਚ ਅਸੀਂ FIR ਦਰਜ ਕੀਤੀ ਹੈ ਮਿੱਠੀ ਹੋਣੀ ਉਹਨਾਂ ਦੇ ਖਿਲਾਫ। ਇੱਕ ਬੰਦਾ ਇਹਨਾਂ ਦਾ ਫੜ ਲਿਆ। ਪੂਰੀ ਇਹਨਾਂ ਨੇ ਜਿਹੜੀ ਗੁੰਡਾਗਰਦੀ ਕੀਤੀ ਹੈ, ਇਹਨਾਂ ਨੂੰ ਕਰਨ ਨਹੀਂ ਦਿਆਂਗੇ, ਸਾਰੇ ਅਰੈਸਟ ਕਰਾਂਗੇ, ਇਹਨਾਂ ਦੇ ਖਿਲਾਫ ਕਾਰਵਾਈ ਕੀਤੀ ਹੈ।
ਸਰ, ਕਿਹੜੇ ਧਾਰਾ ਤੇ ਪਰਚਾ ਦਰਜ ਕੀਤਾ ਗਿਆ?
ਇਹਨਾਂ ਦੀ ਤੋੜ ਭੰਨ ਦੀ, ਧਮਕੀ ਦੀ, ਚੋਰੀ ਦੀ, ਜਿੰਨੀਆਂ ਵੀ ਧਾਰਾਵਾਂ ਸਖਤ ਸੀ ਇਹਨਾਂ ਦੇ ਲੱਗਣ ਵਾਲੀਆਂ ਉਹ ਲਾਈ।
ਹੂੰ ਸਰ, ਕੋਈ ਇਲਾਕੇ ਵਾਸਤੇ ਕਹਿਣਾ ਵੀ ਇਹ ਨਸ਼ਾ ਪੱਤਾ ਹੀ ਵੇਚਦੇ, ਕੋਈ ਹੈ ਇੱਦਾਂ ਗੱਲਬਾਤ?
ਕੋਈ ਨਹੀਂ, ਇਹਨਾਂ ਦਾ ਰਿਕਾਰਡ ਛਾਣ ਰਹੇ ਹਾਂ।
ਹੂੰ
ਜੋ ਵੀ ਇਹਨਾਂ ਦੇ ਰਿਕਾਰਡ ਦੇ ਖਿਲਾਫ ਜੋ ਲੀਗਲ ਕਾਰਵਾਈ ਅੱਜ ਕੱਲ੍ਹ ਚੱਲ ਰਹੀ ਆ, ਉਹਦੇ ਮੁਤਾਬਕ ਵੀ ਇਹਨਾਂ ਦੇ ਅਮਲ 'ਚ ਲਿਆਵਾਂਗੇ।
ਹੂੰ
ਪੁਰਾਣੇ ਰਿਕਾਰਡ ਹੈਗਾ ਇਹਨਾਂ ਦਾ ਸਾਰਾ।
ਠੀਕ ਹੈ।